ਭਾਜਪਾ ਸਰਕਾਰ ਨੇ ਸਾਨੂੰ ਆਪਸ ਵਿੱਚ ਵੰਡਣ ਦੀ ਕੋਸ਼ਿਸ਼ ਕੀਤੀ। ਰਾਜਾ ਵੜਿੰਗ ਹਿੰਦੂ ਵੀ ਹੈ, ਰਾਜਾ ਵੜਿੰਗ ਸਿੱਖ ਵੀ ਹੈ, ਰਾਜਾ ਵੜਿੰਗ ਮੁਸਲਮਾਨ ਵੀ ਹੈ, ਰਾਜਾ ਵੜਿੰਗ ਈਸਾਈ ਵੀ ਹੈ। ਬਿੱਟੂ ਜੀ, ਲੋਕ ਕੁਆਲਿਟੀ ਪੈਦਾ ਨਹੀਂ ਕਰਨਗੇ ਤਾਂ ਜੈਨ ਸਾਹਿਬ ਫਿਰ ਲੀਡਰ ਨਹੀਂ ਬਣਿਆ ਜਾਵੇਗਾ। ਇੱਕ ਅੱਧੀ ਵਾਰੀ ਜਦੋਂ ਇਮਤਿਹਾਨ ਦੀ ਘੜੀ ਹੋਵੇ, ਉਦੋਂ ਯਾਰ ਨੂੰ ਪਰਖਣਾ ਵੀ ਚਾਹੀਦਾ ਹੈ, ਪਰ ਰੋਜ਼ ਨਹੀਂ ਪਰਖਣਾ। ਟੌਰ ਟੱਪੇ ਨਾਲ, ਲੀਡਰਾਂ ਨਾਲ ਫੋਟੋ ਖਿਚਾਉਣ ਨਾਲ ਤੁਸੀਂ ਲੀਡਰ ਨਹੀਂ ਬਣਨਾ। ਲੇਕਿਨ ਜ਼ਿੰਦਗੀ 'ਚ ਕੈਸੇ ਹਾਲਾਤ ਸਾਡੇ ਵਿਅਕਤੀ ਤੇ, ਹਰ ਵਿਅਕਤੀ ਤੇ ਆ ਜਾਣ, ਉਹਨੂੰ ਵੱਲ ਹੋਣਾ ਚਾਹੀਦਾ ਜ਼ਿੰਦਗੀ 'ਚ। ਸਾਡਾ ਭਵਿੱਖ ਹੋ ਤੁਸੀਂ ਲੋਕ ਨੌਜਵਾਨ, ਹਰ ਸਰਕਮਸਟੈਂਸਸ ਦੇ ਵਿੱਚ ਰਹਿਣਾ ਸਿੱਖੋ ਜ਼ਿੰਦਗੀ 'ਚ, ਜੇ ਜ਼ਿੰਦਗੀ 'ਚ ਕਾਮਯਾਬ ਹੋਣਾ ਹੈ। ਭੁੱਖੇ ਵੀ ਰਹਿਣਾ ਸਿੱਖੋ, ਰਾਤ ਨੂੰ ਬੋਰੀ ਤੇ ਰਹਿਣਾ ਵੀ ਸਿੱਖੋ ਔਰ ਮਖਮਲੀ ਮੰਜੇ ਤੇ ਦੋ ਲੱਖ ਵਾਲੇ ਤੇ ਵੀ ਸੌਣਾ ਸਿੱਖੋ, ਕੋਈ ਦਿੱਕਤ ਨਹੀਂ ਹੈ। ਮੈਂ ਨਹੀਂ ਕਹਿੰਦਾ ਵੀ ਭੁੰਜੇ ਸੌ, ਲੇਕਿਨ ਜ਼ਿੰਦਗੀ 'ਚ ਕੈਸੇ ਹਾਲਾਤ ਸਾਡੇ ਵਿਅਕਤੀ ਤੇ, ਹਰ ਵਿਅਕਤੀ ਤੇ ਆ ਜਾਣ, ਉਹਨੂੰ ਵੱਲ ਹੋਣਾ ਚਾਹੀਦਾ ਜ਼ਿੰਦਗੀ 'ਚ। ਕੱਲੇ ਟੌਰ ਟੱਪੇ ਨਾਲ, ਲੀਡਰਾਂ ਨਾਲ ਫੋਟੋ ਖਿਚਾਉਣ ਨਾਲ ਤੁਸੀਂ ਲੀਡਰ ਨਹੀਂ ਬਣਨਾ, ਤੁਹਾਨੂੰ ਕੁਆਲਿਟੀ ਪੈਦਾ ਕਰਨੀ ਪੈਣੀ ਹੈ। ਔਰ ਅਗਰ ਬਿੱਟੂ ਜੀ ਲੋਕ ਕੁਆਲਿਟੀ ਪੈਦਾ ਨਹੀਂ ਕਰਨਗੇ ਤਾਂ ਜੈਨ ਸਾਹਿਬ ਫਿਰ ਲੀਡਰ ਨਹੀਂ ਬਣਿਆ ਜਾਵੇਗਾ, ਫਿਰ ਇਹ ਨਹੀਂ ਰਹਿ ਜਾਓਗੇ ਸਾਰੀ ਉਮਰ ਨਾਰੇ ਮਾਰਦੇ। ਸੋ ਸਾਡਾ ਭਵਿੱਖ ਹੋ ਤੁਸੀਂ ਲੋਕ ਨੌਜਵਾਨ, ਭਵਿੱਖ ਹੋ ਆਉਣ ਵਾਲਾ, ਔਰ ਸਾਡੇ ਭਵਿੱਖ ਨੂੰ ਗੱਲ ਮੰਨਣੀ ਚਾਹੀਦੀ ਹੈ। ਬਹੁਤ ਹੀ ਸਤਿਕਾਰਯੋਗ ਸੰਜੇ ਤਲਵਾਰ ਜੀ, ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ, ਮੇਰਾ ਭਰਾ, ਬਹੁਤ ਸਤਿਕਾਰਯੋਗ, ਜਿਨ੍ਹਾਂ ਦੀ ਬਦੌਲਤ ਅੱਜ ਮੈਂ ਤੁਹਾਡੇ ਸਾਰਿਆਂ ਦੇ ਰੂਬਰੂ ਹੋ ਰਿਹਾ। ਸਾਡੇ ਮੇਰੇ ਪਿਤਾ ਸਮਾਨ ਸਾਡੇ ਲੀਡਰ ਡਾਬਰ ਸਾਹਿਬ, ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਪਿਆਰ ਤੇ ਸਤਿਕਾਰ ਰਾਜੇ ਵੜਿੰਗ ਨੂੰ ਦਿੱਤਾ। ਸਾਡੇ ਡਿਪਟੀ ਮੇਅਰ ਮਲਹੋਤਰਾ ਸਾਹਿਬ, ਬਹੁਤ ਸਤਿਕਾਰਯੋਗ ਮੇਰੇ ਭਰਾ ਜੈਨ ਸਾਹਿਬ, ਮੈਂ ਇਹਨਾਂ ਨੂੰ ਬੜਾ ਕਿਹਾ ਵੀ ਮੈਨੂੰ ਇੱਕ ਅੱਧਾ ਸਿਉਣੇ ਦਾ ਕੜਾ ਦੇ ਦਿਓ, ਬੜੇ ਪੱਕੇ, ਦਿੱਤਾ ਨਹੀਂਗਾ। ਹੁਣ ਤਾਂ ਦੇ ਦੇ, ਮੈਂ ਜਿੱਤ ਗਿਆ। ਮੈਂ ਇੱਧਰ ਨਹੀਂ ਕਹਿਣਾ, ਬਿੱਟੂ ਨੂੰ ਕਹੂੰਗਾ, ਬਿੱਟੂ ਤਗੜਾ ਬੰਦਾ। ਉਹ ਨਹੀਂ, ਮੈਂ ਚੌੜ ਕਰ ਰਿਹਾ ਬਈ, ਉਹ ਇਹਦਾ ਕੜਾ ਮੇਰਾ ਕੜਾ। ਨਾ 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 ਬਿੱਟੂ ਜੀ, ਉਹ ਮੈਂ ਮੈਂ ਲੈਣਾ ਨਹੀਂ ਗਾ, ਹੋ ਗਿਆ ਹੋ ਗਿਆ, ਅੱਜ ਦਾ ਉਹ ਘਰੇ ਜਾ ਕੇ ਲਾਉਂਗਾ। ਨਹੀਂ, ਮੈਨੂੰ ਕੜੇ ਜਿੰਨੇ ਲਫਾਫੇ 'ਚ ਪਾ ਕੇ ਦੇ ਆਏ ਸੀ, ਸਮਾਨ ਦੇ ਆਏ ਸੀ ਜੈਨ ਸਾਹਿਬ। ਸੋ ਸਾਥੀ ਮੇਰੇ ਬਲਾਕ ਦੇ ਪ੍ਰਧਾਨ, ਕੌਂਸਲਰ ਸਾਹਿਬਾਨ, ਆ ਬੈਠਾ ਮੇਰਾ ਸਾਡਾ ਬਲਾਕ ਦਾ ਪ੍ਰਧਾਨ ਇੱਕ ਉੱਥੇ ਬੈਠਾ। ਸੋ ਸਾਰੇ ਹੀ ਸਾਥੀ ਸਾਹਿਬਾਨ, ਮੇਰੇ ਕੋਲੇ ਕੋਈ ਮੇਰੀਆਂ ਮਹਿਲਾਵਾਂ ਭੈਣਾਂ ਕਿੰਨਾ ਪਿਆਰ ਕਰਦੀਆਂ ਕਾਂਗਰਸ ਪਾਰਟੀ ਨੂੰ। ਅੱਜ ਕਾਂਗਰਸ ਪਾਰਟੀ ਦੇ ਪੰਜੇ ਵਾਲੀ ਸਾੜੀ ਬਣਾ ਕੇ ਆਈ ਹੈ। ਜਿਉਂਦੀ ਰਹਿ, ਪਰਮਾਤਮਾ ਤੈਨੂੰ ਚੜ੍ਹਦੀ ਕਲਾ ਬਖਸ਼ੇ।
ਸੋ ਮੈਂ ਤੁਹਾਡਾ ਧੰਨਵਾਦ ਕਰਨ ਵਾਸਤੇ ਆਇਆ। ਸੱਚ ਜਾਣਿਓ, ਮੇਰੇ ਕੋਲ ਕੋਈ ਸ਼ਬਦ ਨਹੀਂ ਤੁਹਾਡੇ ਵਾਸਤੇ। ਮੈਂ ਕਿੰਨਾ ਸ਼ਬਦਾਂ ਦੇ ਰਾਹੀਂ ਤੁਹਾਡਾ ਧੰਨਵਾਦ ਕਰਾਂ। ਜੋ ਤੁਸੀਂ ਪਿਆਰ ਮੈਨੂੰ ਦਿੱਤਾ, ਮੇਰਾ ਦਿਲ ਕਰਦਾ ਹੈ ਸੱਚੇ ਪਾਤਸ਼ਾਹ ਕਿਰਪਾ ਕਰਨ, ਮੈਂ ਲੁਧਿਆਣੇ ਦੇ ਲੋਕਾਂ ਦੀਆਂ ਜੁੱਤੀਆਂ ਆਪਦੇ ਸਿਰ ਤੇ ਰੱਖ ਕੇ ਤੁਰਿਆ ਫਿਰੂੰਗਾ, ਤੁਹਾਨੂੰ ਇੰਨਾ ਮਾਣ ਸਨਮਾਨ। Raja Warring member of parliament ਨਹੀਂ ਬਣਿਆ, ਮੈਂ ਤੁਹਾਡਾ ਇੱਕ ਪਹਿਰੇਦਾਰ ਵਿਅਕਤੀ ਔਰ ਤੁਹਾਡਾ ਪੁੱਤਰ ਔਰ ਤੁਹਾਡਾ ਭਰਾ। ਇੱਕ ਤੁਸੀਂ ਆਪਦੀ ਐਫ ਡੀ ਕਰਾਈ ਹੈ, ਕਦੇ ਰਾਜਾ ਵੜਿੰਗ ਨੂੰ ਆਵਾਜ਼ ਮਾਰ ਕੇ ਦੇਖਿਓ। ਕਹਿੰਦੇ ਯਾਰ ਨੂੰ ਪਰਖੋ ਨਾ, ਕਿਸੇ ਨੇ ਲਿਖਿਆ ਯਾਰ ਨੂੰ ਪਰਖੋ ਨਾ, ਯਾਰ ਨੂੰ ਐਵੇਂ ਮਾੜੀ ਮਾੜੀ ਗੱਲ ਤੇ ਪਰਖਣਾ ਨਹੀਂ ਚਾਹੀਦਾ। ਫਿਰ ਉਹਨੇ ਅਖੀਰ ਤੇ ਲਿਖਿਆ ਯਾਰ ਨੂੰ ਪਰਖ ਵੀ ਲੈਣਾ ਚਾਹੀਦਾ ਹੈ। ਇੱਕ ਅੱਧੀ ਵਾਰੀ ਜਦੋਂ ਇਮਤਿਹਾਨ ਦੀ ਘੜੀ ਹੋਵੇ ਉਦੋਂ ਯਾਰ ਨੂੰ ਪਰਖਣਾ ਵੀ ਚਾਹੀਦਾ ਹੈ, ਪਰ ਰੋਜ਼ ਨਹੀਂ ਪਰਖਣਾ। ਕਹਿਣ ਦਾ ਮਤਲਬ ਨਿੱਕੀ ਮੋਟੀ ਗੱਲ ਤੇ ਨਾਰਾਜ਼ ਨਹੀਂ ਹੋਣਾ। ਜਿੱਦੇ ਕੋਈ ਗੱਲ ਹੋਵੇ ਰਾਜਾ ਵੜਿੰਗ ਨੂੰ ਆਵਾਜ਼ ਮਾਰਿਓ। ਜੇ ਦਿੱਲੀ ਹੋਵਾਂਗਾ ਤਾਂ ਚਾਰ ਘੰਟਿਆਂ 'ਚ ਸੈਂਟਰਲ 'ਚ ਰਾਜਾ ਵੜਿੰਗ ਇੱਕ ਵਜੇ ਖੜਾ ਹੋਵੇਗਾ। ਮੈਨੂੰ ਲੋਕ ਕਹਿੰਦੇ ਮੈਂ ਤਾਂ ਪਿਆਰ ਦਾ ਭੁੱਖਾ ਯਾਰ। ਮੈਨੂੰ ਲੋਕ ਕਹਿੰਦੇ ਕਿ ਰਾਜਾ ਵੜਿੰਗ ਇੱਕ ਤਰੀਕ ਤੋਂ ਬਾਅਦ ਮਿਲੇਗਾ ਨਹੀਂ, ਰਾਜਾ ਵੜਿੰਗ ਜਾਏਗਾ ਨਹੀਂ। ਤੁਸੀਂ ਰੋਜ਼ ਆਖੋਗੇ ਕਿ ਏਦੂੰ ਵੱਧ ਐਮਐਲਏ ਵੀ ਨਹੀਂ ਗੇੜੇ ਲਾਏਗਾ। ਡਾਬਰ ਸਾਹਿਬ ਦੇ ਜਿੰਨੇ ਗੇੜੇ ਮੈਂ ਤੁਹਾਡੇ ਹਲਕੇ 'ਚ ਸੈਂਟਰਲ 'ਚ ਇਹਨਾਂ ਦੇ ਨਾਲ ਲਾਇਆ ਕਰੂੰਗਾ, ਕਿਉਂਕਿ ਮੈਨੂੰ ਤੁਹਾਡੇ ਨਾਲ ਇਸ਼ਕ ਹੋ ਗਿਆ, ਪਿਆਰ ਹੋ ਗਿਆ। ਸੋ ਜਿਹੜਾ ਇਸ਼ਕ ਹੈ, ਜਦੋਂ ਬੰਦੇ ਨੂੰ ਦਿਲੋਂ ਇਸ਼ਕ ਹੋ ਜੇ ਫਿਰ ਟਾਈਮ ਟੂਈਮ ਦੀ ਕੋਈ ਗੱਲ ਨਹੀਂ ਹੈ। ਮੈਂ ਕੱਲ ਗਿੱਦੜਬਾਹਾ ਸੀਗਾ, ਪਰਸੋਂ ਮੈਂ ਬਿਆਸ ਸੀਗਾ, ਫਿਰ ਬਾਬਾ ਬੁੱਢਾ ਸਾਹਿਬ ਤੇ ਫਿਰ ਜੀਰੇ, ਤੇ ਕੱਲ ਮੈਂ ਮੁਕਤਸਰ ਕੱਢਿਆ, ਗਿੱਦੜਬਾਹਾ ਕੱਢਿਆ, ਗਿੱਦੜਬਾਹਾ ਦੇ ਪਿੰਡ ਕੱਢੇ, ਅੱਜ ਵੜਿੰਗ ਪਿੰਡ ਕੱਢ ਕੇ ਤੇ ਦਾਖਾ ਹਲਕਾ ਤੇ ਗਿੱਲ ਕੱਢ ਕੇ ਅੱਜ ਮੈਂ ਤੁਹਾਡੇ ਕੋਲੇ ਆਇਆ ਔਰ ਸ਼ਾਮ ਨੂੰ ਮੈਂ ਆਤਮ ਨਗਰ ਜਾਣਾ ਹੈ, ਪਰਸੋਂ ਜਗਰਾਵਾਂ। ਔਰ ਇਹ ਇਕੱਲਾ ਹਲਕਾ ਇਸ ਤਰ੍ਹਾਂ ਨਹੀਂ ਮੈਂ ਕੱਢਣਾ, ਮੈਂ ਹਰ ਵਾਰਡ ਦੇ ਵਿੱਚ ਆਉਣਾ ਆਪਦੇ ਕੌਂਸਲਰ ਸਾਹਿਬ ਕੋਲੇ ਜਾਂ ਉੱਥੋਂ ਦੇ ਮੇਨ ਆਗੂਆਂ ਕੋਲੇ, ਤੇ ਕੋਈ ਵੀ ਕੋਈ ਵੀ ਦੂਜੇ ਵਾਰਡ ਦਾ ਬੰਦਾ ਦੂਜੇ 'ਚ ਨਾ ਆਇਓ, ਜੇ ਕੰਮ ਹੈ ਤਾਂ ਆਇਓ, ਅਦਰਵਾਈਜ਼ ਮੈਂ ਹਰ ਵਾਰਡ 'ਚ ਜਾਵਾਂਗਾ। ਔਰ ਅੱਜ ਤੋਂ ਠੀਕ ਠੀਕ ਦੋ ਸਾਲਾਂ ਬਾਅਦ ਇੱਕ ਵਾਰਡ ਦੇ ਪੰਜਾਹ ਬੰਦਿਆਂ ਨੂੰ ਰਾਜਾ ਵੜਿੰਗ ਬਾਈ ਨੇਮ ਜਾਣਦਾ ਹੋਏਗਾ, ਉਹਦਾ ਮੇਰੇ ਨਾਲ ਸਿੱਧਾ ਸੰਪਰਕ ਹੋਏਗਾ।
ਇਹ ਤੁਹਾਡੇ ਨਾਲ ਮੈਂ ਇਸ ਗੱਲ ਦਾ ਪ੍ਰਣ ਕਰਦਾ ਹਾਂ। ਪਰ ਮੇਰੀ ਇੱਕ ਬੇਨਤੀ ਹੈ ਡਾਬਰ ਸਾਹਿਬ, ਮੈਂ ਜੋ ਤੁਸੀਂ ਕਹੋਗੇ ਤੁਹਾਡੇ ਹੁਕਮਾਂ ਬਿਨਾਂ ਅਸਾਂ ਦਾਖਾ ਸਾਹਿਬ ਬੈਠੇ ਨੇ, ਮਲਕੀਤ ਦਾਖਾ ਜੀ, ਨਾਂ ਲੈਣਾ ਭੁੱਲ ਗਿਆ, ਸਾਬਕਾ ਮੰਤਰੀ ਪੰਜਾਬ, ਹਰਪ੍ਰੀਤ ਬੈਠਾ ਸਾਡਾ ਕੁੰਵਰ ਹਰਪ੍ਰੀਤ, ਜੋ ਕਹੋਗੇ ਉਵੇਂ ਹੋਏਗਾ, ਤੁਹਾਡੇ ਹੁਕਮਾਂ ਦੀ ਪਾਲਣਾ ਕਰਾਂਗੇ। ਪਰ ਇੱਕ ਮੇਰੀ ਗੁਜ਼ਾਰਿਸ਼ ਹੈ ਤੁਹਾਨੂੰ, ਮੈਂ ਗਿਆ ਸਾਰੇ ਬੂਥਾਂ ਤੇ, ਉਹ ਸਰਹਾਲੀ ਬੈਠਾ ਸੀ ਇੱਕ ਬੂਥ ਤੇ, ਦੂਜੇ ਪਾਸੇ ਬੀਜੇਪੀ ਦਾ ਉਹ ਮਣੀ ਸੀ ਕਿ ਪਤਾ ਨਹੀਂ ਕੌਣ ਜਿਹੜਾ ਆਪਾਂ ਨੂੰ ਛੱਡ ਕੇ ਚਲਾ ਗਿਆ, ਨੌਜਵਾਨ ਸਾਥੀ ਮਣੀ, ਕੀ ਨਾਂ ਸੀ, ਬਿੱਟੂ, ਬਿੱਟੂ, ਮਿੱਠੂ। ਮੈਂ ਇਹਨੂੰ ਸਰਹਾਲੀ ਨੂੰ ਉੱਥੇ ਮੰਚ ਤੇ ਕਹਿਤਾ ਸੀ ਬੂਥ ਵੇਖ ਕੇ ਵੀ ਆਪਾਂ ਇਸ ਬੂਥ ਚੋਂ ਡਾਊਨ ਹੈ, ਹਾਲਾਤ ਨਜ਼ਰ ਆ ਜਾਂਦੇ। ਇਸ ਵਾਰੀ ਰਾਮ ਮੰਦਿਰ ਦੀ ਤੁਸੀਂ ਬੜਾ ਜ਼ੋਰ ਲਾਇਆ ਸਾਰਿਆਂ ਨੇ, ਤੁਸੀਂ ਕੋਈ ਕਸਰ ਨਹੀਂ ਛੱਡੀ ਡਾਬਰ ਸਾਹਿਬ, ਤੁਸੀਂ ਆਪਦੇ ਇਲੈਕਸ਼ਨ 'ਚ ਵੀ ਇੰਨਾ ਜ਼ੋਰ ਨਹੀਂ ਲਾਇਆ ਜਿੰਨਾ ਤੁਸੀਂ ਮੇਰੇ ਇਲੈਕਸ਼ਨ 'ਚ ਤੇ ਤੁਸੀਂ ਜ਼ੋਰ ਲਾਇਆ। ਗਲੀ ਗਲੀ ਤੁਹਾਡੇ ਪਰਿਵਾਰ ਨੇ, ਮੇਰੀ ਮਾਤਾ ਨੇ, ਮਿਸਿਸ ਡਾਬਰ ਸਾਹਿਬ ਨੇ ਮੇਰਾ ਬੜਾ ਸਨਮਾਨ ਕੀਤਾ। ਇਸ ਡਾਬਰ ਸਾਹਿਬ ਨੇ, ਮੈਂ ਭੁਲਾ ਨਹੀਂ ਸਕਦਾ। ਔਰ ਤੁਹਾਡੇ ਸਾਥੀਆਂ ਨੇ, ਸਾਰਿਆਂ ਨੇ ਆਪ ਹੀ ਵਾਹ ਲਾਤੀ, ਹਰ ਵਿਅਕਤੀ ਨੇ। ਮੈਂ ਕਿਸੇ ਤੇ ਕੋਈ ਸ਼ੱਕ ਨਹੀਂ ਕਰ ਰਿਹਾ, ਪਰ ਇਸ ਵਾਰੀ ਹਾਲਾਤ ਰਾਮ ਮੰਦਿਰ ਦੀ ਕਾਫੀ ਵੱਡੀ ਕਹਾਣੀ ਸੀਗੀ। ਲੋਕਾਂ ਨੂੰ ਪੋਲਰਾਈਜੇਸ਼ਨ ਕੀਤੀ ਗਈ, ਸਾਨੂੰ ਵੰਡਿਆ ਗਿਆ। ਪਹਿਲੀ ਵਾਰੀ ਹੋਇਆ ਇਤਿਹਾਸ ਦੇ ਵਿੱਚ ਪੰਜਾਬ ਦੇ ਵਿੱਚ ਕਿ ਭਾਜਪਾ ਦੀ ਭਾਜਪਾ ਸਰਕਾਰ ਨੇ ਸਾਨੂੰ ਆਪਸ ਵਿੱਚ ਵੰਡਣ ਦੀ ਕੋਸ਼ਿਸ਼ ਕੀਤੀ ਗਈ। ਮੈਨੂੰ ਕੁਝ ਲੋਕਾਂ ਨੇ ਕਿਹਾ ਕਿ ਤੁਸੀਂ ਵੀ ਸਿੱਖਾਂ ਦੀ ਗੱਲ ਕਰੋ, ਪੋਲਰਾਈਜੇਸ਼ਨ ਕਰੋ ਕਿ ਜਿਹੜੇ ਸਿੱਖ ਆ ਉਹ ਤੁਹਾਨੂੰ ਵੋਟ ਪਾਉਣ, ਜੇ ਕੋਈ ਰਾਮ ਮੰਦਿਰ ਦੇ ਨਾਮ ਤੇ ਵੋਟ ਪਾਉਂਦਾ ਤਾਂ ਤੁਸੀਂ ਦੂਸਰੀ ਗੱਲ ਕਰੋ। ਮੈਂ ਕਹਿੰਦਾ ਰਾਜਾ ਵੜਿੰਗ ਹਿੰਦੂ ਵੀ ਹੈ, ਰਾਜਾ ਵੜਿੰਗ ਸਿੱਖ ਵੀ ਹੈ, ਰਾਜਾ ਵੜਿੰਗ ਮੁਸਲਮਾਨ ਵੀ ਹੈ, ਰਾਜਾ ਵੜਿੰਗ ਈਸਾਈ ਵੀ ਹੈ, ਰਾਜਾ ਵੜਿੰਗ ਦਲਿਤ ਵੀ ਹੈ, ਬਾਲਮੀਕੀ ਵੀ ਹੈ। ਰਾਜਾ ਵੜਿੰਗ ਕਿਸੇ ਨੂੰ ਛੱਡ ਨਹੀਂ, ਮੈਂ ਇਹ ਗੱਲ ਨਹੀਂ ਕਰਾਂਗਾ। ਲੇਕਿਨ ਉਹਦਾ ਸੁਨੇਹਾ ਰਾਮ ਜੀ ਦੀ ਉਸ ਪਾਵਨ ਪਵਿੱਤਰ ਧਰਤੀ ਨੇ ਦਿੱਤਾ ਜਿੱਥੇ ਰਾਮ ਜੀ ਦੀ ਬੇਅਦਬੀ ਹੋਈ, ਕਿਸੇ ਨੂੰ ਸਮਝ ਨਹੀਂ ਆਈ। ਰਾਮ ਜੀ ਦੀ ਬੇਅਦਬੀ ਹੋਈ, ਰਾਮ ਜੀ ਦੀ ਫੋਟੋ ਵਾਲੇ ਝੰਡੇ ਮੈਂ ਹਵਾ ਦੇ ਨਾਲ ਕੂੜੇ 'ਚ ਡਿੱਗੇ ਪਏ ਵੇਖੇ, ਜਿੱਥੇ ਮੈਂ ਇੱਕ ਦੋ ਥਾਵਾਂ ਤੇ ਚੱਕਿਆ ਵੀ। ਮੈਂ Video ਇਸ ਕਰਕੇ ਨਹੀਂ ਬਣਾਈ ਕਿ ਲੋਕ ਕਹਿਣਗੇ ਡਰਾਮਾ ਕਰਦੇ ਆ ਤੇ ਜਾਣ ਕੇ ਕੀਤਾ ਹੈ। ਹਵਾ ਦੇ ਨਾਲ ਉੱਡ ਗਏ। ਮੇਰੇ ਉਸ ਗੁਰੂ ਦੇ, ਮੇਰੇ ਉਸ ਭਗਵਾਨ ਦੇ ਜਿਹੜੇ ਫੋਟੋ ਵਾਲੇ ਝੰਡੇ ਜਿਹੜੇ ਦੋ ਦਿਨ ਪਹਿਲਾਂ ਲਾਏ ਸੀ ਚੌਂਕਾਂ ਦੇ ਵਿੱਚ, ਲੋਕਾਂ ਨੂੰ ਯਾਦ ਕਰਾਇਆ, ਉਹ ਮੈਂ ਕੂੜੇ 'ਚ ਰੁਲੇ ਪਏ ਵੇਖੇ। ਮੈਂ ਕੁਝ ਕਰ ਨਹੀਂ ਸਕਦਾ ਸੀ, ਬੇਵਸ ਸੀ, ਲੇਕਿਨ ਮੇਰੇ ਮਨ ਦੇ ਵਿੱਚ ਬੜਾ ਦਰਦ ਸੀ ਕਿ ਰੱਬ ਨੂੰ, ਭਗਵਾਨ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ। ਤਿੰਨ ਲੱਖ ਪੈਕੇਟ ਪ੍ਰਸ਼ਾਦ ਦੇ ਆਏ ਅਯੋਧਿਆ ਚੋਂ, ਪਤਾ ਨਹੀਂ ਅਯੋਧਿਆ ਚੋਂ ਆਏ ਕਿ ਕਿਸੇ ਫੈਕਟਰੀ ਚੋਂ ਬਣ ਕੇ ਆਏ, ਲੇਕਿਨ ਲੋਕਾਂ ਨੇ ਦਿੱਤੇ ਕਿ ਇਹ ਅਯੋਧਿਆ ਦਾ ਪ੍ਰਸ਼ਾਦ ਹੈ। ਪਰ ਮੈਂ ਸਾਰੇ ਭਰਾਵਾਂ ਨੂੰ ਕਹਿਣਾ ਚਾਹੁੰਦਾ, ਰਾਮ ਭਗਤਾਂ ਨੂੰ ਕਹਿਣਾ ਚਾਹੁੰਦਾ, ਮੈਂ ਵੀ ਹਾਂ ਕਿ ਰਾਮ ਜੀ ਨੇ ਅਯੋਧਿਆ ਦੀ ਧਰਤੀ ਤੇ ਕਾਂਗਰਸ ਪਾਰਟੀ ਦਾ ਝੰਡਾ ਬੁਲੰਦ ਕਰਤਾ ਔਰ ਇਹ ਸੁਨੇਹਾ ਦਿੱਤਾ, ਸੁਨੇਹਾ ਦਿੱਤਾ ਇੱਥੋਂ ਦੇ ਲੋਕਾਂ ਨੂੰ, ਦੇਸ਼ ਦੇ ਲੋਕਾਂ ਨੂੰ ਕਿ ਰਾਮ ਜੀ ਕਿਸੇ ਵਿਅਕਤੀ ਵਿਸ਼ੇਸ਼ ਦੇ ਨਹੀਂ ਆ, ਕਿਸੇ ਪਾਰਟੀ ਦੇ ਨਹੀਂ ਆ। ਸਾਨੂੰ ਗੁੰਮਰਾਹ ਕੀਤਾ ਜਾ ਰਿਹਾ ਔਰ ਤੁਹਾਨੂੰ ਇਸ ਗੱਲ ਤੇ ਬੜਾ ਗੌਰ ਫਰਮਾਉਣ ਦੀ ਲੋੜ ਹੈ। ਅਗਰ ਗੌਰ ਨਹੀਂ ਫਰਮਾਓਗੇ ਤੇ ਆਉਣ ਵਾਲਾ ਸਮਾਂ ਬੜਾ ਖਤਰਨਾਕ ਹੋਏਗਾ ਦੋਸਤੋ। ਇਹਨਾਂ ਪੋਲੀਟੀਸ਼ੀਅਨਾਂ ਦਾ, ਲੀਡਰਾਂ ਦਾ ਕੁਝ ਨਹੀਂ ਜਾਣਾ, ਇਹ ਸਾਨੂੰ ਮਰਵਾ ਦੇਣਗੇ। ਔਰ ਜਿਹੜਾ ਪੰਜਾਬ ਦਾ ਭਾਈਚਾਰਾ ਹੈ, ਹਿੰਦੂ ਸਿੱਖ ਭਾਈਚਾਰਾ, ਇਹ ਖਤਮ ਕਰ ਦੇਣਗੇ। ਇਹਨਾਂ ਨੂੰ ਕਾਇਮ ਰੱਖਣਾ ਹੈ। ਔਰ ਜਿਹੜਾ ਵਿਅਕਤੀ ਸਾਡੇ ਭਾਈਚਾਰੇ ਨੂੰ ਤੋੜਨ ਦੀ ਆਉਣ ਵਾਲੇ ਸਮੇਂ 'ਚ ਕੋਸ਼ਿਸ਼ ਕਰੇ, ਉਹਨੂੰ ਅਸੀਂ ਮਾਫ ਨਹੀਂ ਕਰਾਂਗੇ, ਬੇਸ਼ੱਕ ਉਹ ਕਿਸੇ ਜਾਤੀ ਦਾ ਵਿਅਕਤੀ ਹੋਵੇ, ਚਾਹੇ ਉਹ ਸਿੱਖ ਹੋਵੇ, ਚਾਹੇ ਉਹ ਹਿੰਦੂ ਹੋਵੇ। ਅੱਜ ਤੋਂ ਬਾਅਦ ਮੇਰੇ ਪੰਜਾਬ ਧਰਮ ਦੇ ਨਾਂ ਤੇ ਵੰਡੀਆਂ ਨਹੀਂ ਪੈਣੀਆਂ ਚਾਹੀਦੀਆਂ। ਇਸ ਤੇ ਅਸੀਂ ਪੂਰਨ ਧਿਆਨ ਰੱਖਣਾ ਹੈ। ਜਿਹੜਾ ਵਿਅਕਤੀ ਗੁੰਮਰਾਹ ਕਰੇ, ਉਹ ਇੱਕ ਵਿਅਕਤੀ ਆਇਆ, ਉਹ ਜਿਹੜਾ ਜਬ ਰਾਮ ਕੋ ਲਾਏ ਹੈ ਹਮ ਉਨਕੋ ਲਾਏਂਗੇ, ਐਸੇ ਸ਼ਬਦ ਗਾਣ ਵਾਲੇ ਉਸ ਵਿਅਕਤੀ ਨੇ ਪਤਾ ਨਹੀਂ ਕਿੰਨੇ ਪੈਸੇ ਲੈ ਕੇ ਵਾਰ-ਵਾਰ ਕਿਹੜੀ-ਕਿਹੜੀ ਥਾਂ ਤੇ ਮੇਰੇ ਗੁਰੂ ਨੂੰ ਵੇਚਣ ਦੀ ਕੋਸ਼ਿਸ਼ ਕੀਤੀ। ਉਹ ਇੱਕ ਚੰਗਾ ਸੰਗੀਤਕਾਰ ਹੋ ਸਕਦਾ ਹੈ ਔਰ ਕਈ ਲੀਡਰ ਉਹਦੇ ਚਰਨਾਂ ਦੇ ਵਿੱਚ ਆਪਦਾ ਸਿਰ ਲਾ ਕੇ ਬੈਠੇ। ਮੈਨੂੰ ਇਸ ਗੱਲ ਦੀ ਬੜੀ ਸ਼ਰਮ ਹੈ। ਇਹੀ ਇਹੀ ਸਿਰ ਰਾਮ ਜੀ ਦੇ ਅੱਗੇ ਝੁਕਦਾ ਹੈ, ਇਹੀ ਸਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੱਗੇ ਝੁਕਦਾ ਹੈ ਤੇ ਇਹੀ ਕਨ੍ਹਈਆ ਦੇ ਸਾਹਮਣੇ ਝੁਕਦਾ ਹੈ। ਫਿੱਟ ਫਿੱਟੇ ਮੂੰਹ ਇਹੋ ਜਿਹੇ ਲੀਡਰ ਸਾਹਿਬਾਨਾਂ ਦੇ। ਇਸ ਸਿਰ ਦੀ ਬੜੀ ਕੀਮਤ ਹੈ ਦੋਸਤੋ। ਇਹ ਕੇਵਲ ਗੁਰੂਆਂ ਦੇ ਅੱਗੇ ਝੁਕਣਾ ਚਾਹੀਦਾ ਹੈ ਔਰ ਸਾਡੇ ਬਜ਼ੁਰਗਾਂ ਦੇ ਅੱਗੇ ਝੁਕਣਾ ਚਾਹੀਦਾ, ਨਾ ਕਿ ਕਿਤੇ ਸੰਗੀਤਕਾਰ ਦੇ ਪੈਰਾਂ ਦੇ ਵਿੱਚ ਸਾਡੀ ਪੱਗ ਚਾਹੀਦੀ। ਇਹ ਸਮਝੋ, ਇਹ ਨਾਟਕ ਹੋ ਰਿਹਾ ਹੈ, ਦੇਸ਼ ਨੂੰ ਵੰਡਣ ਦੀ ਕੋਸ਼ਿਸ਼ ਹੋ ਰਹੀ ਹੈ। ਚੁਣਾਵ ਹੋ ਗਏ, ਪਰ ਅਗਾਂਹ ਤੋਂ ਜ਼ਰਾ ਧਿਆਨ ਦਿਓ। ਕਿਸੇ ਨੇ ਕਹਿਤਾ ਰਾਜਾ ਵੜਿੰਗ ਬੜੇ ਸਮਝਦਾਰ ਵਿਅਕਤੀ ਹੋ, ਉਹ ਪੱਪੀ ਪ੍ਰਾਸ਼ਰ ਦਾ ਮੁੰਡਾ ਉਹ ਮੈਨੂੰ ਬਾਂਹ ਫੜ ਕੇ ਆਪਦੇ ਘਰੇ ਲੈ ਗਿਆ, ਭਾਜੀ ਚਾਹ ਪੀਣੀ ਹੈ, ਭਾਜੀ ਚਾਹ ਪੀਣੀ ਹੈ। ਚਾਹੇ ਕੋਈ ਦੁਸ਼ਮਣ ਵੀ ਹੋਵੇ, ਮੈਂ ਗਲੀ 'ਚ ਤੁਰਿਆ ਜਾਂਦਾ, ਅਗਰ ਮੇਰੀ ਕੋਈ ਬਾਂਹ ਫੜ ਕੇ ਧੱਕੇ ਨਾਲ ਆਪਦੇ ਘਰ ਲੈ ਜਾਏ, ਕੀ ਮੈਨੂੰ ਜਾਣਾ ਚਾਹੀਦਾ ਕਿ ਨਹੀਂ ਜਾਣਾ ਚਾਹੀਦਾ? ਇਸ ਤਰ੍ਹਾਂ ਦੇ ਲੋਕ ਇਸ ਮਿੱਟੀ ਦੇ ਉਹ ਉਹ ਜਵਾਕ ਕਿਸ ਤਰ੍ਹਾਂ ਫਿਰ ਰਾਜਾ ਵੜਿੰਗ ਰਾਤ ਸ਼ਾਮ ਨੂੰ ਤਿੰਨ ਵਜੇ ਸਮਰਥਨ ਦੇਣਾ ਸੀ, ਮੈਂ ਢਾਈ ਵਜੇ, ਔਰ ਤੁਸੀਂ ਵੀ ਲੋਕ ਸੋਚਣ ਲੱਗ ਪਏ ਵੀ ਰਾਜਾ ਵੜਿੰਗ ਸਮਰਥਨ ਦਿਆ ਹੈ। ਮੇਰੇ ਯਾਰ, ਉਹ Video ਤੋਂ ਬਾਅਦ ਕਈ ਲੋਕਾਂ ਦੇ ਕਾਲਸ ਆਈਆਂ। ਤੁਹਾਨੂੰ ਇਹ ਸਮਝ ਹੋਣੀ ਚਾਹੀਦੀ ਹੈ। ਕੱਲ ਨੂੰ ਮੈਂ ਉਹ ਇਸ ਕਰਕੇ ਕਹਾਣੀ ਸੁਣਾ ਰਿਹਾ, ਕੱਲ ਨੂੰ ਤਾਂ ਮੇਰੀ Video ਹੋਰ ਆ ਜਾਏਗੀ ਕੋਈ। ਤੁਸੀਂ ਉਹਦੇ ਤੇ ਚਿੰਤਾ ਔਰ ਮੰਥਨ ਕਰਨਾ ਹੈ ਕਿ ਇਹ ਸਾਡੇ ਲੀਡਰ ਦੀ Video ਨਹੀਂ ਹੋ ਸਕਦੀ, ਇਹ ਗੱਲ ਕੋਈ ਹੋਰ ਹੋਏਗੀ, ਬਣਾਈ ਹੋਰ ਗਈ ਹੈ। ਔਰ ਦੇਖ ਲਓ, ਮੇਰੇ ਸਾਹਮਣੇ ਲੜਨ ਵਾਲਾ ਲੀਡਰ ਕਹਿੰਦਾ ਇਹ ਸਮਰਥਨ ਲਿਆ ਹੈ। ਇੱਥੇ ਇੱਕ ਚਿੱਠੀ ਆ ਗਈ, ਡਾਬਰ ਸਾਹਿਬ ਮੈਨੂੰ ਫੋਨ ਕਰੀ ਜਾਣ ਕਿ ਡਾਬਰ ਸਾਹਿਬ ਦੀ ਥਾਂ ਤੇ ਇਹਨਾਂ ਨੂੰ ਇੱਥੋਂ ਬਦਲਤਾ ਤੇ ਹੋਰ ਕੋਈ ਲਾਤਾ। ਉਹ ਬੀਜੇਪੀ ਨੇ ਚਿੱਠੀ ਕੱਢੀ ਸੀ, ਸੰਜੇ ਤਲਵਾਰ ਦੀ ਥਾਂ ਤੇ ਬਦਲ ਕੇ ਇਹਨਾਂ ਨੂੰ ਕੋਈ ਹੋਰ ਲਾਤਾ। ਮੇਰੇ ਕਹਿਣ ਦਾ ਮਤਲਬ ਅਫਵਾਹਾਂ ਤੋਂ ਬਚਣਾ ਹੈ, ਆਪਣੇ ਦਿਮਾਗ ਦਾ ਇਸਤੇਮਾਲ ਕਰਨਾ ਤੁਸੀਂ। ਸੋ ਤੁਸੀਂ, ਤੁਹਾਡਾ ਕੋਈ ਮੁਕਾਬਲਾ ਨਹੀਂ ਹੈ। ਮਤ ਸੋਚੋ ਪੰਦਰਾਂ ਹਜ਼ਾਰ ਵੋਟ ਘਟੇ ਹੋ, ਆਪਾਂ ਪੰਦਰਾਂ ਹਜ਼ਾਰ ਸੈਂਟਰਲ ਚੋਂ ਵੋਟ ਵਧੇ ਹਾਂ। ਇਸ ਤਰ੍ਹਾਂ ਦੇ ਹਾਲਾਤਾਂ 'ਚ ਆਪਾਂ ਇੰਨੀ ਵੋਟ ਲੈ ਕੇ ਗਏ ਹਾਂ। ਡਾਬਰ ਸਾਹਿਬ, ਮੈਂ ਦਿਲ ਦੀਆਂ ਗਹਿਰਾਈਆਂ ਚੋਂ ਤੁਹਾਡਾ ਧੰਨਵਾਦ ਕਰਦਾ, ਤੁਹਾਡੀ ਪੂਰੀ ਟੀਮ ਦਾ ਧੰਨਵਾਦ। ਪਰ ਜਨਤਾ ਨੇ ਸੰਕੇਤ ਦਿੱਤੇ ਕਿ ਆਉਣ ਵਾਲਾ ਕੱਲ ਤੁਹਾਡਾ ਹੈ। ਇੱਕ ਦਿੱਲੀ ਦੀ ਸਰਕਾਰ, ਇੱਕ ਪੰਜਾਬ ਦੀ ਸਰਕਾਰ। ਜੈਨ ਸਾਹਿਬ, ਸੰਕੇਤ ਦੇਤੇ ਹੈ ਕਿ ਸਰਕਾਰ ਤੁਹਾਡੀ ਕਾਂਗਰਸ ਦੀ ਲੋਕ ਚਾਹੁੰਦੇ ਹੈ, ਇਸ ਕਰਕੇ ਸੱਤ ਸੀਟਾਂ ਤੁਸੀਂ ਜਿੱਤੇ ਹੋ। ਇੱਥੋਂ ਵਾਲੀ ਸਰਕਾਰ ਵੀ ਫੇਲ ਹੋਈ ਤੇ ਦਿੱਲੀ ਵਾਲੀ ਸਰਕਾਰ ਵੀ ਫੇਲ ਹੋਈ। ਹੁਣ ਤੁਸੀਂ ਪਹਿਰਾ ਦੇਣਾ ਲੋਕਾਂ ਨੇ ਕਿ ਅਸੀਂ ਢਾਈ ਸਾਲ ਕਿਵੇਂ ਪਹਿਰਾ ਦੇਣਾ ਹੈ। ਬਾਰਡਰ ਦੀ ਲੜਾਈ ਹੈ। ਹੁਣ ਅਸੀਂ।